ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅਹਿਮ ਗੱਲ ਕਰਨੀ ਆ, ਜਿਹੜਾ ਅਮਰੀਕਾ ਦੇ ਵਿੱਚ ਐਕਸੀਡੈਂਟ ਹੋਇਆ, ਜਿਹੜਾ ਉਹ ਬੱਚਾ ਹਰਜਿੰਦਰ ਸਿੰਘ, ਉਹਦੇ ਬਾਰੇ। ਪੁਖਤਾ ਰਿਪੋਰਟ ਇਹ ਆ ਕਿ ਅਜੇ ਤੱਕ ਉਸ ਬੱਚੇ ਨੂੰ ਕੋਈ ਸਜ਼ਾ ਨਹੀਂ ਹੋਈ। ਜਿਹੜੀ ਸੋਸ਼ਲ ਮੀਡੀਆ ਦੇ ਉੱਤੇ 45 ਸਾਲ ਵਾਲੀ ਗੱਲ ਹੋ ਰਹੀ ਆ, ਉਹ ਅਫਵਾਹ ਵਾ। ਇਹ ਗੱਲ ਦਾ ਖੁਲਾਸਾ ਉਹਦੇ ਪਰਿਵਾਰਕ ਮੈਂਬਰਾਂ ਨੇ ਕੀਤਾ। ਔਰ ਦੂਜੀ ਗੱਲ ਉਹਨਾਂ ਨੇ ਇਹ ਦੱਸੀ ਆ ਕਿ ਉਹਦੀ ਅਗਲੀ ਪੇਸ਼ੀ ਜਿਹੜੀ ਆ, ਉਹ 27 ਅਗਸਤ ਨੂੰ ਆ। ਤੇ ਜਿਹੜਾ ਉਹਦੇ ਨਾਲ ਮੁੰਡਾ ਇੱਕ ਕਿਹਾ ਜਾ ਰਿਹਾ, ਉਹ ਉਹਦਾ ਭਰਾ ਨਹੀਂ ਆ, ਉਹ ਹਰਨੀਤ ਸਿੰਘ ਉਹਦਾ ਨਾਮ ਆ ਤੇ ਉਹ ਦੁਆਬੇ ਤੋਂ ਆ। 15 ਮਿੰਟ ਬਾਅਦ ਉਹਦੀ ਸ਼ਿਫਟ ਚਾਲੂ ਹੋਣੀ ਸੀ ਉਹਨੂੰ, ਲੇਕਿਨ ਦੇਸ਼ ਨਿਕਾਲਾ ਦਿੱਤਾ ਜਾ ਸਕਦਾ। ਪਰਿਵਾਰ ਨੇ ਜਿਹੜੀ ਇੱਕ ਅਹਿਮ ਗੱਲ ਕਹੀ ਆ, ਉਹ ਇਹ ਆ, ਉਹ ਕਹਿੰਦੇ ਕਿ ਅਜੇ ਤੱਕ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਇਸ ਮਸਲੇ ਤੇ ਕੋਈ ਅਧਿਕਾਰਤ ਬਿਆਨ ਨਹੀਂ ਦਿੱਤਾ। ਇਹ ਕਿੱਡੀ ਤਰਾਸਦੀ ਆ। ਸਾਡੇ ਨੌਜਵਾਨ ਬਾਹਰ ਕਿਉਂ ਜਾਂਦੇ ਨੇ? ਕਿਉਂਕਿ ਇੱਥੇ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਨਹੀਂ ਤੇ ਕਿਸੇ ਦੀ ਮਾਂ ਦਾ ਦਿਲ ਨਹੀਂ ਕਰਦਾ ਕਿ ਉਹ ਦੁੱਧ ਮੱਖਣੀਆਂ ਨਾਲ ਪਾਲ ਕੇ ਆਪਣੇ ਪੁੱਤਾਂ ਨੂੰ ਵਿਦੇਸ਼ਾਂ 'ਚ ਇਸ ਤਰ੍ਹਾਂ ਟਰੱਕਾਂ ਤੇ ਭੇਜੇ। ਮਜਬੂਰੀਆਂ ਨੇ ਔਰ ਨੌਜਵਾਨਾਂ ਦਾ ਭਵਿੱਖ ਧੁੰਦਲਾ, ਇਸ ਕਰਕੇ ਉਹ ਬਾਹਰ ਜਾ ਰਹੇ ਨੇ। ਔਰ ਇੱਕ ਮੈਂ ਇੱਥੇ ਗੱਲ ਇਹ ਵੀ ਸ਼ੇਅਰ ਕਰਾਂ ਕਿ ਉਹਨਾਂ ਦੇ ਪਰਿਵਾਰ ਵੱਲੋਂ ਇਹ ਵੀ ਗੱਲ ਦਾ ਖੁਲਾਸਾ ਕੀਤਾ ਗਿਆ ਵਾ ਕਿ ਉਹਨਾਂ ਨੇ ਕੋਈ ਵੀ ਮਦਦ ਲਈ ਅਕਾਊਂਟ ਨਹੀਂ ਬਣਾਇਆ। ਜੇ ਕੋਈ ਫਰਜ਼ੀ ਅਕਾਊਂਟ ਬਣਾਇਆ ਕਿਸੇ ਨੇ ਤੇ ਉਹ ਉਹਦੇ ਵਿੱਚ ਪੈਸੇ ਨਾ ਪਾਏ ਜਾਣ। ਤੇ ਉਹਨਾਂ ਨੇ ਸਾਰੀਆਂ ਉਹਨਾਂ ਸੰਸਥਾਵਾਂ ਦਾ ਵੀ ਧੰਨਵਾਦ ਕੀਤਾ ਜਿਹੜੀਆਂ ਆਪ ਮੁਹਾਰੇ ਉਹਨਾਂ ਦੀ ਮਦਦ ਕਰ ਰਹੀਆਂ। ਉਹਨਾਂ ਨੇ ਕਿਹਾ ਕਿ ਇਸ ਟਾਈਮ ਸੰਸਥਾਵਾਂ ਜਿਹੜੀਆਂ ਨੇ, ਉਹ ਜਿਹੜੀਆਂ ਸਮਾਜਿਕ ਜਥੇਬੰਦੀਆਂ, ਦੂਜੀਆਂ ਜਿੰਨੀਆਂ ਸੰਸਥਾਵਾਂ ਨੇ, ਉਹ ਮਦਦ ਕਰ ਰਹੀਆਂ, ਲੇਕਿਨ ਸਰਕਾਰਾਂ ਨੇ ਕੁਝ ਨਹੀਂ ਕੀਤਾ। ਸੋ ਇਹ ਜਾਣਕਾਰੀ ਦੇਣੀ ਸੀ ਕਿ ਅਜੇ ਉਹਨੂੰ ਕੋਈ ਸਜ਼ਾ ਨਹੀਂ ਹੋਈ, ਅਗਲੀ ਉਹਦੀ 27 ਤਰੀਕ ਆ। ਲੇਕਿਨ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਕਿ ਉਹ ਇਸ ਮੁੱਦੇ ਨੂੰ ਕੇਂਦਰ ਸਰਕਾਰ ਕੋਲ ਜ਼ੋਰ ਨਾਲ ਉਠਾਵੇ ਤੇ ਕੇਂਦਰ ਸਰਕਾਰ ਇਸ ਮਸਲੇ ਨੂੰ ਅਮਰੀਕਾ ਕੋਲ ਉਠਾਵੇ, ਤਾਂ ਜੋ ਬੱਚੇ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ, ਕਿਉਂਕਿ ਉਸਨੇ ਗਲਤੀ ਕੋਈ ਜਾਣ ਬੁੱਝ ਕੇ ਜਾਂ ਕੋਈ ਦੁਸ਼ਮਣੀ ਦੇ ਭਾਵਨਾ ਨਹੀਂ ਕੀਤੀ। ਮਹਿਜ਼ ਇੱਕ ਉਹ ਗਲਤੀ ਹੋਈ ਉਹਦੇ ਕੋਲ, ਲੇਕਿਨ ਉਹ ਇੱਕ ਐਕਸੀਡੈਂਟ ਆ। ਬਹੁਤ ਬਹੁਤ ਧੰਨਵਾਦ।